ਕੀ ਨਾਂ ਚਾਹੀਦਾ ਜੀ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਨੰਗਲ ਸੋਹਾਲ ਅਤੇ ਜ਼ਿਲ੍ਹਾ ਅੰਮ੍ਰਿਤਸਰ ਅਤੇ ਤਹਿਸੀਲ ਅਜਨਾਲਾ। ਅਤੇ ਸਾਡੇ ਘਰ ਦਾ ਬਹੁਤ ਮਾੜਾ ਹਾਲਤ ਆ ਅਤੇ ਸਾਨੂੰ ਕੁਝ ਮਦਦ ਮਿਲਣੀ ਚਾਹੀਦੀ ਆ ਜੀ। ਛੱਤਾਂ ਕਿਰਨ ਲਈਆਂ ਸਾਰੀਆਂ ਜੀ ਅਤੇ ਬਹੁਤ ਬਾਲੇ ਡਿੱਗਣ ਡਏ ਆ, ਪੁਰਾਣੇ ਕੋਠੇ ਪਏ ਜੋ, ਅਤੇ ਝੋਨਾ ਸਾਡਾ ਮਰ ਗਿਆ ਜਿਹੜਾ ਤਿੰਨ ਚਾਰ ਕਿੱਲੇ ਹੈਗਾ ਸੀ ਜੀ।
ਤੁਹਾਡਾ ਕਮਾਈ ਦਾ ਸਾਧਨ ਕੀ ਹੈ?
ਕਮਾਈ ਦਾ ਸਾਧਨ ਕੋਈ ਵੀ ਨਹੀਂ, ਦਿਹਾੜੀ ਪਈ ਹੈ ਜੀ।
ਅੱਛਾ, ਪੈਲੀ ਕਿੰਨੀ ਸੀਗੀ?
ਪੈਲੀ ਚਾਰ ਕਿੱਲੇ ਸਾਰੀਆਂ।
ਚਾਰ ਕਿੱਲੇ ਸਾਰੇ, ਸਾਰਾ ਝੋਨਾ ਨੁਕਸਾਨ ਹੋ ਗਿਆ?
ਨੁਕਸਾਨ ਹੋ ਗਿਆ ਸਾਰਾ ਝੋਨਾ।
ਅੱਛਾ, ਕੋਈ ਸਰਕਾਰ
ਸਾਡੇ ਸਾਡੀ ਵਾਲੇ ਡਿੱਗ ਪਏ ਆ, ਬੰਬੀ ਤੇ ਡਿੱਗ ਪਈ ਆ।
ਕੋਈ ਸਰਕਾਰ ਵੱਲੋਂ ਮਦਦ ਆਈ ਤੁਹਾਨੂੰ?
ਅਜੇ ਕੁਛ ਨਹੀਂ ਆਈ ਜੀ, ਅਜੇ ਕੁਛ ਨਹੀਂ।
ਕੁਛ ਨਹੀਂ ਆਈ। ਤਾਂ ਹੋਰ ਕਿਸੇ ਕੋਈ ਸੰਸਥਾ ਤੁਹਾਡੇ ਕੋਲ ਆਈ ਹੋਵੇ?
ਸਾਡੇ ਕੋਲ ਆਉਂਦੇ ਆ ਮਾੜੇ ਮੋਟੇ ਜਿਹੜੇ ਦੂਜੇ ਆਏ ਆ, ਜਿਹੜੇ ਆ ਰਾਸ਼ਨ ਰੂਸ਼ਨ ਵਾਲੇ, ਹੋਰ ਨਹੀਂ ਕੋਈ ਆਇਆ।
ਹੋਰ ਕੋਈ ਨਹੀਂ ਆਇਆ।
ਹਾਂ,
ਮਤਲਬ ਆਪਾਂ ਨੂੰ ਕਿਸ ਚੀਜ਼ ਦੀ ਜ਼ਿਆਦਾ ਲੋੜ ਹੈ? ਤਾਂ ਮਤਲਬ ਵੀ ਆਪਾਂ
ਸਭ ਨੂੰ ਇਹ ਲੋੜ ਵੀ ਸਾਡੀ ਛੱਤ ਜਿਹੜੀ ਹੈ ਬਣ ਜੇ ਕੋਠੇ ਭਾਜੀ ਹੁਣਾਂ ਦੀ, ਪੱਤਰਕਾਰਾਂ ਦੀ ਆਪਣੇ ਤੇ ਜਿਹੜਾ ਸਾਡਾ ਆਪਣਾ ਇਹ ਕੰਮ ਹੋ ਜੇ। ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਅਤੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਅਸੀਂ।
ਕੀ ਹੈ?
ਅਸੀਂ ਆਪਣੇ ਜ਼ਿਮੀਂਦਾਰ ਹੁੰਦੇ ਹਾਂ ਜੀ।
ਜ਼ਿਮੀਂਦਾਰ ਹੁੰਦੇ ਹੋ। ਤੁਹਾਨੂੰ ਤੁਸੀਂ ਅਹ, ਜਦੋਂ ਮੰਗਣ ਜਾਂਦੇ ਹੋ, ਤੁਹਾਨੂੰ ਸ਼ਰਮ ਵੀ ਮਹਿਸੂਸ ਹੁੰਦੀ ਹੈ ਵੀ ਚੰਗੇ ਭਲੇ ਬੰਦੇ ਆ
ਹਾਂਜੀ, ਸਭ ਕੁਛ ਲਾ ਕੇ ਅਸੀਂ ਕਦੇ ਗਏ ਨਹੀਂ ਬਾਹਰ। ਜੇ ਕੋਈ ਦੇ ਜੇ ਤਾਂ ਦੇ ਜੇ, ਨਹੀਂ ਨਾ ਦੇ ਨਾ ਸਹੀ।
ਵੀ ਮਤਲਬ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਜਾ ਕੇ ਬਾਹਰ ਮੰਗਦੇ ਨਹੀਂਗੇ?
ਉਹ ਨਹੀਂ ਮੰਗਦੇ,
ਉਹ ਨਹੀਂ ਮੰਗਦੇ। ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ ਉਹ ਜਾ ਉਹ ਜਾ ਕੇ ਮੰਗਦੇ, ਉਹ ਭੱਜੇ ਫਿਰਦੇ ਆ।
ਉਹ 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 ਭੱਜੇ ਫਿਰਦੇ, ਸੜਕਾਂ 'ਤੇ ਭੱਜੇ ਫਿਰਦੇ ਜੀ। ਹਾਂਜੀ,
ਠੀਕ ਹੈ, ਤੁਸੀਂ ਕੀ ਚਾਹੁੰਦੇ ਹੋ ਕੀ ਚਾਹੁੰਦੇ ਹੋ ਹੁਣ ਵੀ ਤੁਹਾਡੀ ਹੈਲਪ ਕੀਤੀ ਜਾਵੇ? ਕੀ ਕੀ ਆਂਦੇ ਹੋ?
ਸਾਡੀ ਇਹ ਚਾਹੁੰਦੇ ਆ ਜੀ ਉਹ ਮਾੜੀ ਮੋਟੀ ਹੈਲਪ ਕੀਤੀ ਜਾਏ, ਸਾਡੀ ਕਣਕ ਬਿਜਾਈ ਜਾਏ ਅਤੇ ਕੋਠੇ ਕੋ ਦੋ ਕਿੱਲੇ ਪੈ ਜਾਣ ਸਾਡੇ।
ਮਤਲਬ ਤੁਹਾਨੂੰ ਬੀਜ ਖਾਦ ਦੀ ਲੋੜ ਹੈ?
ਹਾਂਜੀ ਹਾਂਜੀ।
ਠੀਕ ਹੈ। ਹੋਰ ਹੋਰ ਕੀ ਚਾਹੁੰਦੇ ਹੋ?
ਹੋਰ ਨਹੀਂ ਕੁਛ ਚਾਹੁੰਦੇ, ਸਾਨੂੰ ਇਹੋ ਹੀ ਵੀ ਸਾਡੇ ਕ ਕ ਕਮਰੇ ਬਣ ਜਾਣ ਅਤੇ ਬੀਜ ਖਾਦ ਮਿਲ ਜਾਏ ਸਾਨੂੰ।
ਵੀ ਤੁਹਾਡਾ ਕਮਰੇ ਬਣ ਜਾਣ, ਠੀਕ ਹੈ। ਹੋਰ ਕੀ ਕਹਿਣਾ ਚਾਹੁੰਦੇ ਤੁਸੀਂ? ਉਹ ਬੋਲ ਕੇ ਦੱਸੋ, ਹੋਰ ਕੀ ਕਹਿਣਾ ਚਾਹੁੰਦੇ? ਸਭ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਰਮਦਾਸ ਦਾ ਏਰੀਆ ਵਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਹੈਗਾ ਵਾ ਨੰਗਲ ਸੋਧ। ਤੁਹਾਡਾ ਕੀ ਨਾਮ ਭਾਜੀ?
ਹਰਦੀਪ ਸਿੰਘ।
ਇਹ ਸਰਦਾਰ ਹਰਦੀਪ ਸਿੰਘ ਦਾ ਪਰਿਵਾਰ ਆ ਜੀ। ਕਿੰਨੇ ਕਿੰਨੇ ਭਰਾ ਇੱਥੇ ਰਹਿੰਦੇ ਹੋ?
ਅਸੀਂ ਤਿੰਨ ਭਰਾ।
ਇਹ ਤਿੰਨ ਭਰਾ ਵਾ ਜੀ। ਤਿੰਨ ਭਰਾ ਬਹੁਤ ਗਰੀਬ ਆ। ਤਿੰਨ ਕਿੱਲੇ ਜ਼ਮੀਨ ਆ, ਇੱਕ ਇੱਕ ਕਿੱਲਾ ਪੈਲੀ ਦਾ ਆ ਰਿਹਾ ਇਹਨਾਂ ਨੂੰ। ਇਹਨਾਂ ਦੇ ਘਰ ਦੀ ਜਿਹੜੀ ਹਾਲਤ ਆ ਬਹੁਤ ਖਸਤਾ ਹੋ ਚੁੱਕੀ ਹੈ ਤੇ ਇਹ ਗਰੀ ਗਰੀਬ ਪਰਿਵਾਰ ਆ, ਜੱਟ ਜ਼ਿਮੀਂਦਾਰ ਹੈਗੇ ਆ। ਇਹਨਾਂ ਨੂੰ ਮੰਗਦਿਆਂ ਵੀ ਸ਼ਰਮ ਆਉਂਦੀ ਹੈ। ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ ਉਹ ਟਰਾਲੀਆਂ ਦੇ ਮਗਰ ਭੱਜਦੇ ਆ, ਟਰਾਲੀਆਂ ਤੋਂ ਘਰ ਘਰ। ਇਹ ਇਹਨਾਂ ਨੂੰ ਪੈਸਾ ਮੰਗਦਿਆਂ ਵੀ ਬਹੁਤ ਸ਼ਰਮ ਆਉਂਦੀ ਹੈ। ਤਾਂ ਅਸੀਂ ਅੱਜ ਆਏ ਆ, ਸਾਡੀ ਸੰਸਥਾ ਦਾ ਨਾਂ ਹੈਗਾ ਵਾ ਸਿੱਖ ਮੁਸਲਿਮ ਸਾਂਝਾ। ਆ ਦਿਖਾ ਦਿਓ ਜੀ ਮੇਰੀ ਸੰਸਥਾ ਦਾ ਨਾਂ, ਸਿੱਖ ਮੁਸਲਿਮ ਸਾਂਝਾ ਸਾਡੀ ਸੰਸਥਾ ਵਾ, ਜੋ ਅਸੀਂ ਅੱਜ ਤੀਹ ਤੋਂ ਪੈਂਤੀ ਦਿਨ ਹੋ ਗਏ ਆ ਜੋ ਸਮਾਧਾਂ ਵਾਲੇ ਗੁਰਦੁਆਰੇ ਦੇ ਕੋਲ ਸਾਡਾ ਮੈਡੀਕਲ ਕੈਂਪ ਚੱਲ ਰਿਹਾ ਵਾ। ਤਾਂ ਅਸੀਂ ਹੋਰ ਵੀ ਗਰੀਬਾਂ ਦੀ ਜੋ ਵੀ ਸਹੂਲਤਾਂ ਪਿੱਛੋਂ ਸਾਡੇ ਭਾਈਚਾਰਾ ਲੈ ਕੇ ਆਉਂਦਾ ਵਾ, ਮੰਜੇ, ਬਿਸਤਰੇ, ਕੰਬਲ, ਬੈੱਡ, ਗੱਦੇ, ਜੋ ਵੀ ਕੁਛ ਲੈ ਕੇ ਆਉਂਦੇ ਆ, ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾਈਦਾ ਵਾ ਜਿਨ੍ਹਾਂ ਦਾ ਰੀਅਲ ਵਾਕਈ ਨੁਕਸਾਨ ਹੋਇਆ ਵਾ। ਅੱਜ ਅਸੀਂ ਨੰਗਲ ਸੋਧ ਦੇ ਘਰ ਆਏ ਆ, ਭਾਜੀ ਕੁਲਵੰਤ ਸਿੰਘ, ਹਰਦੀਪ ਸਿੰਘ ਦੇ ਘਰ।
ਹਰਦੀਪ ਸਿੰਘ।
ਇਹਨਾਂ ਦੇ ਕਮਰਿਆਂ ਦੀ ਸਥਿਤੀ ਦੇਖੋ ਜੀ।
ਬਹੁਤ ਮਾੜੀ ਸਥਿਤੀ ਹੈ। ਅਸੀਂ ਇਹ ਕਹਿੰਦੇ ਆ ਵੀ ਇਹਨਾਂ ਦੀ ਗਰੀਬਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕਹਿੰਦੇ ਵੀ ਇਹਨਾਂ ਨੂੰ ਕਹਿੰਦੇ ਵੀ ਇੱਕ ਇੱਕ ਕਮਰਾ ਇਹਨਾਂ ਨੂੰ ਬਣਾ ਕੇ ਦਿੱਤਾ ਜਾਵੇ, ਕਿਉਂਕਿ ਇਹਨਾਂ ਦੇ ਛੋਟੇ ਛੋਟੇ ਬੱਚੇ ਆ। ਦੇਖੋ, ਠੀਕ ਹੈ ਜੀ, ਇਹ ਬਹੁਤ ਜ਼ਿਆਦਾ। ਜੇ ਪੁੱਤ ਤੁਹਾਡਾ ਕਮਰਾ ਬਣ ਜੇ, ਤੁਸੀਂ ਖੁਸ਼ ਹੋ?
ਹਾਂਜੀ।
ਬੋਲ ਕੇ ਦੱਸੋ, ਬੋਲ ਬੋਲ ਕੇ ਦੱਸੋ ਤੁਸੀਂ।
ਹਾਂਜੀ। ਹਾਂਜੀ। ਖੁਸ਼ ਜੇ? ਹਾਂਜੀ।
ਜੇ ਤੁਹਾਡਾ ਸੰਸਥਾ ਕਮਰਾ ਬਣਾ ਕੇ ਦਵੇ ਤੇ ਤੁਸੀਂ ਖੁਸ਼ ਹੋ?
ਹਾਂਜੀ।
ਹੋਰ ਹੋਰ ਕੀ ਚਾਹੁੰਦੇ ਤੁਸੀਂ?
ਬਸ। ਹਾਂਜੀ, ਬਸ ਛੱਤ ਪੈ ਜੇ ਚਾਹੁੰਦੇ।
ਛੱਤ ਪੈ ਜੇ ਤੁਹਾਡੀ। ਤੁਸੀਂ ਕਿਹੜੇ ਸਕੂਲੇ ਪੜ੍ਹਦੇ ਹੋ?
ਸਰਕਾਰੀ ਸਕੂਲ।
ਕਿ ਕਿ ਸਕੂਲ ਦਾ ਕੀ ਨਾਮ ਆ?
ਸਰਕਾਰੀ ਸਕੂਲ।
ਸਕੂਲ ਦਾ ਨਾਂ ਕੀ ਹੈ?
ਐਲੀਮੈਂਟਰੀ।
ਐਲੀਮੈਂਟ ਸਕੂਲ, ਠੀਕ ਹੈ। ਤੁਹਾਡੇ ਪਾਪਾ ਕੀ ਕੰਮ ਕਰਦੇ ਆ?
ਜਾਤ।
ਦਿਹਾੜੀ ਰੱਪਾ ਕਰਦੇ ਆ, ਠੀਕ ਹੈ ਜੀ। ਇਹ ਬੱਚਿਆਂ ਛੋਟੇ ਛੋਟੇ ਬੱਚੇ ਆ ਵਿਚਾਰੇ, ਇਹ ਭਾਈ ਸਾਹਿਬ ਦਿਹਾੜੀ ਕਰਦੇ ਆ, ਇਹਨਾਂ ਦਾ ਕੋਈ ਜਰੀਆ ਨਹੀਂ ਹੋਰ ਕੋਈ। ਜਿਹੜੀ ਜ਼ਮੀਨ ਸੀਗੀ ਉਹ ਤਾਂ ਵੈਸੇ ਸਾਰਿਆਂ ਨੂੰ, ਸਾਰੀ ਦੁਨੀਆ ਨੂੰ ਪਤਾ ਵੀ ਖਰਾਬ ਹੋ ਚੁੱਕੀ ਹੈ। ਸਾਡਾ ਵੀਡੀਓ ਪਾਉਣ ਦਾ ਮਕਸਦ ਜੀ ਇਹ ਮਾਤਾ ਜੀ ਵਿਚਾਰੇ ਆ, ਇਹਨਾਂ ਦੇ।